ਸੁੱਖ ਉਹਦੇ ਹੱਥ ਨੇ ਦੇਵੇ ਜੋ
ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। S H S G care centre Madanheri, ਨੇੜੇ ਖਰੜ, ਮੋਹਾਲੀ ਦੇ ਵਿੱਚ ਖੜ੍ਹੇ ਹਾਂ ਔਰ ਸਾਨੂੰ ਸੇਵਾਵਾਂ ਲਗਾਤਾਰ ਚੱਲ ਰਹੀਆਂ ਨੇ।
ਮਤਲਬ ਜਿੱਦਾਂ ਹੁਣ ਮੈਂ ਆਹ ਵਾਲੀ ਲੱਤ ਹੈ ਨਾ ਮੇਰੀ, ਇਹ ਮੈਂ ਆਪਣੇ ਆਪ ਨੀਚੇ ਤਾਰ ਲਈ।
ਹਾਂ।
ਪਹਿਲਾਂ ਮੈਨੂੰ ਇਹ ਇੱਦਾਂ ਚੱਕ ਕੇ ਤਾਰਨੀ ਪੈਂਦੀ ਸੀਗੀ।
ਅੱਛਾ, ਹੁਣ ਆਪਣੇ ਆਪ ਉਤਾਰ ਲੈਂਦੇ ਹੋ?
ਹਾਂਜੀ, ਮੈਂ ਆਪਣੇ ਆਪ ਤਾਰ ਲੈਂਦੀ ਹਾਂ ਅਤੇ ਆਪਣੇ ਆਪ ਇੱਦਾਂ ਖੜ੍ਹੀ ਹੋ ਜਾਂਦੀ ਹਾਂ। ਆਹ ਦੇਖੋ, ਬਿਲਕੁਲ ਇੱਦਾਂ।
ਏ ਰਹਿਣਾ ਪੈਂਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ।
ਮੈਨੂੰ ਉਠਾਉਣਾ ਪੈਂਦਾ ਸੀਗਾ ਬਿਲਕੁਲ ਹੀ, ਮਤਲਬ ਮੈਂ ਜਿੱਦਾਂ ਬੈਠੀ ਨਾ, ਮੈਂ ਇੱਕਦਮ ਡਿੱਗਦੀ ਸੀ ਨੀਚੇ।
ਹਾਂ।
ਮੇਰੇ ਇਸ ਸਾਈਡ 'ਚ ਬਿਲਕੁਲ ਵੀ ਜ਼ੋਰ ਨਹੀਂ ਸੀਗਾ।
ਅੱਛਾ
ਮਤਲਬ ਹੁਣ ਮੈਂ ਆਰਾਮ ਨਾਲ ਬੈਠ ਜਾਂਦੀ ਹਾਂ, ਆਰਾਮ ਨਾਲ ਉੱਠ ਵੀ ਆਪੇ ਜਾਂਦੀ। ਹਸਬੈਂਡ ਔਰ ਮੈਂ ਦੋਨੋਂ ਹੈਂਡੀਕੈਪਟਡ ਹਾਂ।
ਜੀ।
ਕਮਾਉਂਦੀ ਮੈਂ ਸੀਗੀ, ਬਟ ਮੈਂ ਹੀ ਬੈਠ ਗਈ, ਤਾਂ ਉਹ ਤਾਂ ਹੋਣਾ ਹੀ ਸੀਗਾ। ਮੈਂ ਫਿਰ ਮਤਲਬ
ਹੈਂਡੀਕੈਪ ਭੈਣ ਜੀ ਸਰੀਰਕ ਰੂਪ ਤੇ ਥੋੜ੍ਹੇ ਜਿਹੇ ਘੱਟ ਹੋ ਸਕਦੇ ਹੋ, ਲੇਕਿਨ ਜਦ ਦਿਮਾਗੀ ਤੌਰ 'ਤੇ ਬੰਦਾ ਹਾਰਦਾ ਨਾ, ਹੈਂਡੀਕੈਪ ਬੰਦਾ ਉੱਥੇ ਉਸ ਉਦੋਂ ਹੁੰਦਾ।
ਜਾਂ ਬੂਹੇ ਪੇੜਦੀ ਉਹ ਰਸਤੇ ਕੱਢਦਾ, ਜੋਰਾ ਕਾਤੋਂ ਸੋਹਣਿਆ।
ਸਭ ਤੋਂ ਵੱਡੀ ਗੱਲ ਹੈ ਵੀਰ ਜੀ, ਮਤਲਬ ਆਪਾਂ ਘਰੇ ਪਈਏ ਹੋਈਏ ਨਾ, ਨਾ ਸਾਡੇ ਹਸਬੈਂਡ ਕੋਲ ਇੰਨਾ ਟਾਈਮ ਹੈ ਕਿ ਸਾਡੇ ਕੋਲ ਹਰ ਟਾਈਮ ਬੈਠ ਸਕੇ, ਨਾ ਸਾਡੇ ਬੱਚਿਆਂ ਕੋਲ ਇੰਨਾ ਟਾਈਮ ਹੈ ਕਿ ਉਹ ਸਾਡੇ ਨਾਲ ਹਰ ਟਾਈਮ ਬੈਠ ਸਕੇ।
ਸਤਿ ਸ਼੍ਰੀ ਅਕਾਲ ਜੀ। ਜੀ। ਹਾਂਜੀ, ਇਹ ਹੱਥ 'ਚ ਫੜ ਲਓ। ਹਾਂਜੀ।
ਬਟ ਇੱਥੇ ਹੁਣ ਹੁੰਦਾ ਕਿ ਅਸੀਂ ਆਪਣਾ ਆਪ ਰਲ ਮਿਲ ਕੇ ਟਾਈਮ ਮਤਲਬ ਸਾਡਾ ਬਹੁਤ ਵਧੀਆ ਸਪੈਂਡ ਹੁੰਦਾ, ਮੈਂਟਲੀ ਸਟਰੈਸ ਬਹੁਤ ਦੂਰ ਹੁੰਦੀ ਆ। ਕਮਰੇ 'ਚੋਂ ਬਾਹਰ ਨਿਕਲ ਕੇ ਕਰਨ ਨਾ ਬਾਰੇ ਸੋਚ ਵੀ ਨਹੀਂ ਸੀ ਸਕਦੇ ਕਿ ਅਸੀਂ ਤਾਂ ਸਰ ਸਿਰਫ ਬਾਲੇ ਹੀ ਗਿਣ ਸਕਦੇ ਸੀਗੇ ਪਏ ਪਏ।
ਵਾਹਿਗੁਰੂ।
ਅਤੇ ਮਤਲਬ ਇਹ ਸੰਸਥਾ ਨੇ ਸਾਨੂੰ, ਮਤਲਬ ਇਹਨਾਂ ਨੂੰ ਕੁਛ ਵੀ ਨਹੀਂ ਲੈਣਾ ਸਾਥੋਂ, ਤੁਸੀਂ ਕੁਛ ਵੀ ਨਹੀਂ ਲੈਣਾ ਸਾਥੋਂ, ਫਿਰ ਵੀ ਤੁਸੀਂ ਸਾਡੇ ਇੰਜੋਇਮੈਂਟ ਦਾ, ਸਾਡੀ ਲਾਈਫ ਦਾ ਇੰਨਾ ਧਿਆਨ ਰੱਖ ਰਹੇ ਆ।
ਤੁਸੀਂ ਤੁਸੀਂ ਭੈਣ ਜੀ ਆਪ ਅੱਛੇ ਹੋ।
ਪਰਮਾਤਮਾ ਤੁਹਾਨੂੰ ਰਾਜ਼ੀ ਰੱਖੇ।
ਪਰ ਉਹ ਵਾਹਿਗੁਰੂ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। S H S G care centre Madanheri, ਨੇੜੇ ਖਰੜ, ਮੋਹਾਲੀ ਦੇ ਵਿੱਚ ਖੜ੍ਹੇ ਹਾਂ ਔਰ ਸਾਨੂੰ ਸੇਵਾਵਾਂ ਲਗਾਤਾਰ ਚੱਲ ਰਹੀਆਂ ਨੇ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਭੈਣ ਜੀ, ਕਿਵੇਂ ਅ, ਸੇਵਾ ਚੱਲ ਰਹੀ? ਕੱਲ੍ਹ ਮੈਂ ਤੁਹਾਨੂੰ ਦੇਖ ਰਿਹਾ ਸੀ ਉੱਪਰ ਅ, ਕਾਫੀ ਕੁਛ ਕਰ ਰਹੇ ਸੀਗੇ ਉੱਥੇ, ਤੇ ਕਿਵੇਂ ਤੁਹਾਡੇ ਇੰਪਰੂਵਮੈਂਟ ਕਿਵੇਂ ਹੈ?
ਹਾਂਜੀ ਵੀਰ ਜੀ।
ਸਹੀ ਸਹੀ ਦੱਸਿਓ।
ਮੇਰੀ ਇੰਪਰੂਵਮੈਂਟ ਥੋੜ੍ਹੀ ਜਿਹੀ ਰੁਕੀ ਹੋਈ ਹੈ ਕਿਉਂਕਿ ਮੇਰੇ ਨਾ ਲੱਤ ਦੇ ਵਿੱਚ ਦੋ ਢਾਈ ਇੰਚ ਦਾ ਫਰਕ ਹੈ।
ਹਾਂ ਹਾਂ, ਠੀਕ ਹੈ, ਮੈਨੂੰ ਦੱਸ ਰਹੇ ਸੀ ਕੱਲ੍ਹ।
ਉਹ ਡਾਕਟਰ ਸਾਹਿਬ ਨੇ ਬਾਕੀ ਸਾਰਾ ਠੀਕ ਆ, ਉਹ ਤੋਂ ਬਾਅਦ ਵਾਲੀ ਐਕਸਰਸਾਈਜ਼ ਰਹਿ ਗਈ ਹੈ ਮੇਰੀ।
ਓਕੇ।
ਉਹ ਮਤਲਬ ਸਟੇਬਿਲਿਟੀ ਹੋਊਗੀ ਦੋਨੇ ਲੱਤਾਂ ਦੀ ਬਰਾਬਰ, ਫਿਰ ਉਸ ਤੋਂ ਬਾਅਦ ਜਿਹੜੀ ਐਕਸਰਸਾਈਜ਼ ਸ਼ੁਰੂ ਹੋਊਗੀ ਉਹਦੇ ਨਾਲ ਮੇਰਾ ਚੱਲਣ ਦਾ ਪ੍ਰੋਸੈਸ ਚੱਲੂਗਾ।
ਅੱਛਾ, ਬਾਕੀ ਨੋਰਮਲ ਵਾ।
ਬਾਕੀ ਮੈਂ ਨੋਰਮਲ ਆ। ਹਾਂਜੀ, ਮੈਂ ਜਿੱਦਾਂ ਮੰਨ ਲਓ ਪਹਿਲਾਂ ਮੈਂ ਬਾਥਰੂਮ ਇਕੱਲੀ ਨਹੀਂ ਸੀ ਜਾ ਸਕਦੀ, ਮੈਂ ਜਾ ਸਕਦੀ ਹਾਂ।
ਨਹੀਂ, ਮੈਨੂੰ ਦੱਸੋ, ਇਹ ਕਿੰਨੇ ਸਾਲ ਬਾ- ਬਾਅਦ ਤੁਸੀਂ ਇਹ ਬਾਥਰੂਮ ਇਕੱਲੇ ਗਏ ਹੋ? ਪਹਿਲਾਂ ਤੋਂ ਕਿੰਨੇ ਸਾਲ ਤੁਸੀਂ ਬਾਥਰੂਮ ਇਕੱਲੇ ਨਹੀਂ ਗਏ?
ਡੇਢ ਸਾਲ।
ਡੇਢ ਸਾਲ।
ਹਾਂਜੀ।
ਹੁਣ ਤੁਸੀਂ ਇਕੱਲੇ ਵਾਸ਼ਰੂਮ ਜਾ ਸਕਦੇ ਹੋ?
ਹਾਂਜੀ, ਮੈਂ ਨਹਾ ਲੈਂਦੀ ਹਾਂ ਇਕੱਲੀ, ਇਕੱਲੀ ਉੱਠ ਜਾਂਦੀ।
ਇਹ ਪਹਿਲਾਂ ਨਹੀਂ ਹੁੰਦਾ ਸੀ?
ਮੈਨੂੰ ਉਠਾਉਣਾ ਪੈਂਦਾ ਸੀਗਾ ਬਿਲਕੁਲ ਹੀ, ਮਤਲਬ ਮੈਂ ਜਿੱਦਾਂ ਬੈਠੀ ਨਾ, ਮੈਂ ਇੱਕਦਮ ਡਿੱਗਦੀ ਸੀ ਨੀਚੇ।
ਹਾਂ।
ਮੇਰੇ ਇਸ ਸਾਈਡ 'ਚ ਬਿਲਕੁਲ ਵੀ ਜ਼ੋਰ ਨਹੀਂ ਸੀਗਾ।
ਅੱਛਾ।
ਮਤਲਬ ਹੁਣ ਮੈਂ ਆਰਾਮ ਨਾਲ ਬੈਠ ਜਾਂਦੀ ਹਾਂ, ਆਰਾਮ ਨਾਲ ਉੱਠ ਵੀ ਆਪੇ ਜਾਂਦੀ ਹਾਂ। ਪਹਿਲਾਂ ਤਾਂ ਮੈਨੂੰ ਤਿੰਨ ਚਾਰ ਦਿਨ ਇਹਨਾਂ ਨੇ ਉਠਾਇਆ, ਫਿਰ ਉਸ ਤੋਂ ਬਾਅਦ ਹੁਣ ਮੈਂ ਆਪੇ ਉੱਠ ਜਾਂਦੀ ਹਾਂ।
ਹਾਂ। ਮੈਨੂੰ ਦਿਖਾਓਗੇ ਜਰਾ ਇੱਕ ਵਾਰੀ?
ਹਾਂਜੀ।
ਇੱਕ ਵਾਰ ਦਿਖਾਓਗੇ?
ਮਤਲਬ ਜਿੱਦਾਂ ਹੁਣ ਮੈਂ ਆਹ ਵਾਲੀ ਲੱਤ ਹੈ ਨਾ ਮੇਰੀ, ਇਹ ਮੈਂ ਆਪਣੇ ਆਪ ਨੀਚੇ ਤਾਰ ਲਈ।
ਹਾਂ।
ਪਹਿਲਾਂ ਮੈਨੂੰ ਇਹ ਇੱਦਾਂ ਚੱਕ ਕੇ ਤਾਰਨੀ ਪੈਂਦੀ ਸੀਗੀ।
ਅੱਛਾ। ਹੁਣ ਆਪਣੇ ਆਪ ਉਤਾਰ ਲੈਂਦੇ ਹੋ?
ਹਾਂਜੀ, ਮੈਂ ਆਪਣੇ ਆਪ ਤਾਰ ਲੈਂਦੀ ਹਾਂ ਅਤੇ ਆਪਣੇ ਆਪ ਇੱਦਾਂ ਖੜ੍ਹੀ ਹੋ ਜਾਂਦੀ ਹਾਂ। ਆਹ ਦੇਖੋ, ਬਿਲਕੁਲ ਇੱਦਾਂ। ਲੇਕਿਨ ਜਦੋਂ ਮੈਂ ਪਹਿਲਾਂ ਉੱਠਦੀ ਸੀ ਨਾ, ਤਾਂ ਮੈਨੂੰ ਮਤਲਬ ਜਿੱਦਾਂ ਮੈਂ ਹੁਣ ਇੱਦਾਂ ਬੈਠੀ ਹਾਂ, ਤਾਂ ਮੈਨੂੰ ਆਹ ਚੀਜ਼ਾਂ ਦਾ ਬਹੁਤ ਜ਼ਿਆਦਾ ਐ ਪ੍ਰੈਸ਼ਰ ਕਰਕੇ ਬਹੁਤ।
ਹਾਂ। ਤੁਹਾਡਾ ਬੈਲੈਂਸ ਵੀ ਨਹੀਂ ਬਣਦਾ ਸੀ?
ਨਹੀਂ, ਬਿਲਕੁਲ ਲੱਕ ਦਾ ਤਾਂ ਬਿਲਕੁਲ ਹੀ ਨਹੀਂ ਸੀਗਾ।
ਅੱਛਾ।
ਅਤੇ ਫਿਰ ਉਸ ਤੋਂ ਬਾਅਦ ਮੈਂ ਜਦੋਂ ਚੱਲਦੀ ਸੀ ਨਾ, ਮੇਰੇ ਲੱਤ ਦੋ ਜਗ੍ਹਾ ਤੋਂ ਝਟਕਾ ਮਾਰਦੀ ਸੀਗੀ, ਇੱਕ ਲੱਕ ਤੋਂ ਅਤੇ ਇੱਕ ਗੋਡੇ ਤੋਂ।
ਅੱਛਾ।
ਮਤਲਬ ਜਿੱਦਾਂ ਪੰਜਾਬੀ 'ਚ ਮਤਲਬ ਕਹਿੰਦੇ ਨਾ ਇੱਦਾਂ ਕਰਕੇ ਹੋਇਆ, ਉਹ ਚੀਜ਼ ਸੀਗੀ।
ਹਾਂ।
ਹੁਣ ਮੈਂ ਠੀਕ ਚੱਲ ਲੈਂਦੀ ਹਾਂ।
ਲੋਕਾਂ ਨੂੰ ਲੱਗਦਾ ਕਿ ਸਾਡੀ ਮੂਵਮੈਂਟ ਆ ਗਈ ਹੈ, ਉਹ ਮੂਵਮੈਂਟ ਨਹੀਂ ਹੁੰਦੀ ਨਾ, ਟਾਈਟਨੈਸ।
ਨਹੀਂ ਨਹੀਂ, ਬਹੁਤ ਜ਼ਿਆਦਾ ਟਾਈਟਨੈਸ ਸੀਗੀ ਵੀਰ ਜੀ। ਮੈਂ ਤਾਂ ਮਤਲਬ ਇੱਦਾਂ ਲੱਗਦਾ ਸੀ ਜਿੱਦਾਂ ਮੈਨੂੰ ਇੱਥੋਂ ਕਿਸੇ ਨੇ ਫੜਿਆ ਹੋਇਆ।
ਅੱਛਾ।
ਹਰ ਟਾਈਮ ਮਤਲਬ ਇੱਦਾਂ ਹੀ ਰਹਿੰਦਾ ਸੀਗਾ ਔਰ ਉਹਦੇ ਨਾਲ ਡਿਪਰੈਸ਼ਨ ਬਹੁਤ ਜ਼ਿਆਦਾ ਵੱਧ ਜਾਂਦਾ ਸੀ।
ਭੈਣ ਜੀ, ਇੱਕ ਔਰਤ ਹੋਣ ਦੇ ਨਾਤੇ ਅ, ਕੋਈ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ?
ਨਹੀਂ।
ਕਿਉਂਕਿ ਬਹੁਤ ਸਾਰੀ ਭੈਣਾਂ ਤੁਹਾਨੂੰ ਦੇਖ ਰਹੀਆਂ ਹੋਣਗੀਆਂ, ਉਹਨਾਂ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਹੋਣਗੇ, ਆਈਏ ਨਾ ਆਈਏ, ਸਿਕਿਉਰਿਟੀ ਦਾ ਇਸ਼ੂ ਹੁੰਦਾ ਹੈ, ਇੱਕ ਔਰਤ ਹੋਣ ਦੇ ਨਾਤੇ ਮਲ ਮੂਤਰ ਦਾ ਪਤਾ ਨਹੀਂ ਹੁੰਦਾ ਕਿ ਬਈ ਪਰੇਸ਼ਾਨੀ ਹੋਏਗੀ, ਲੋਕਾਂ ਦੇ ਮੂਹਰੇ ਹੋ ਜਾਏਗਾ, ਬੇਇੱਜ਼ਤੀ ਹੋਏਗੀ, ਉਸ ਤਰ੍ਹਾਂ ਦੇ ਕੋਈ ਵੀ ਇਸ਼ੂ ਆ ਰਹੇ ਤੁਹਾਨੂੰ?
ਨਹੀਂ, ਇੱਥੇ ਜਿਹੜਾ ਲੇਡੀਜ਼ ਦਾ ਰੂਮ ਹੈ ਉਹ ਅਲੱਗ ਹੈ।
ਹਾਂ।
ਇੱਥੇ ਜੈਂਟਸ ਮਤਲਬ ਬਹੁਤ ਘੱਟ ਆਉਂਦੇ ਆ, ਲੇਡੀਜ਼ ਕੇਅਰ ਟੇਕਰ ਰੱਖੇ ਹੋਏ ਆ ਸਾਡੇ ਲਈ।
ਵੈਸੇ ਵੀ ਸਭ ਦੀ ਦਿੱਕਤ ਸੇਮ ਹੈ ਭੈਣ ਜੀ, ਹੈ ਨਾ?
ਹਾਂਜੀ ਹਾਂਜੀ, ਉਹ ਸਾਨੂੰ ਇੰਨਾ ਇਨਸਿਕਿਉਰਿਟੀ ਨਹੀਂ ਫੀਲ ਹੁੰਦੀ ਕਿਉਂਕਿ ਸਾਰੇ ਪੇਸ਼ੈਂਟ ਇੱਕ ਤਰ੍ਹਾਂ ਦੇ ਆ।
ਹਾਂਜੀ।
ਮਤਲਬ ਜਿੱਦਾਂ ਹੁਣ ਆਪਾਂ ਸਹੀ ਆ, ਦੂਜੇ ਬੰਦੇ ਅੱਗੇ ਆਪਾਂ ਮਤਲਬ ਆਪਣਾ ਕਰਦੇ ਹਾਂ ਵਾਸ਼ਰੂਮ ਵਗੈਰਾ, ਤਾਂ ਆਪਾਂ ਨੂੰ ਫੀਲ ਹੁੰਦਾ ਕਿ ਸਾਡੇ 'ਚ ਨੈਗੇਟਿਵਿਟੀ ਆ ਜਾਂਦੀ ਆ।
ਜੀ। ਹਾਂਜੀ।
ਉਹ ਨੈਗੇਟਿਵਿਟੀ ਇੱਥੇ ਨਹੀਂ ਹੁੰਦੀ, ਪਤਾ ਸਾਰੇ ਸਾਡੇ ਵਰਗੇ ਹੀ ਆ।
ਜੀ।
ਸਭ ਤੋਂ ਵੱਡੀ ਗੱਲ ਆ ਵੀਰ ਜੀ, ਮਤਲਬ ਆਪਾਂ ਘਰੇ ਪਈਏ ਹੋਈਏ ਨਾ, ਨਾ ਸਾਡੇ ਹਸਬੈਂਡ ਕੋਲ ਇੰਨਾ ਟਾਈਮ ਹੈ ਕਿ ਸਾਡੇ ਕੋਲ ਹਰ ਟਾਈਮ ਬੈਠ ਸਕੇ, ਨਾ ਸਾਡੇ ਬੱਚਿਆਂ ਕੋਲ ਇੰਨਾ ਟਾਈਮ ਹੈ ਕਿ ਉਹ ਸਾਡੇ ਨਾਲ ਹਰ ਟਾਈਮ ਬੈਠ ਸਕੇ।
ਸਤਿ ਸ਼੍ਰੀ ਅਕਾਲ ਜੀ। ਜੀ। ਹਾਂਜੀ, ਇਹ ਹੱਥ 'ਚ ਫੜ ਲਓ। ਹਾਂਜੀ।
ਬਟ ਇੱਥੇ ਹੁਣ ਹੁੰਦਾ ਕਿ ਅਸੀਂ ਆਪਣਾ ਆਪ ਰਲ ਮਿਲ ਕੇ ਟਾਈਮ ਮਤਲਬ ਸਾਡਾ ਬਹੁਤ ਵਧੀਆ ਸਪੈਂਡ ਹੁੰਦਾ, ਮੈਂਟਲੀ ਸਟ੍ਰੈਸ ਬਹੁਤ ਦੂਰ ਹੁੰਦੀ ਆ। ਮਤਲਬ ਇੰਨਾ ਟਾਈਮ ਹੀ ਨਹੀਂ ਮਿਲਦਾ ਕਿ ਅਸੀਂ ਡਿਪਰੈਸ਼ਨ 'ਚ ਜਾਈਏ।
ਕਿੰਨੇ ਕਿੰਨਾ ਟਾਈਮ ਹੋ ਗਿਆ ਸਾਡੇ ਕੋਲ? ਕਿੰਨਾ ਟਾਈਮ ਹੋ ਗਿਆ?
ਮੈਨੂੰ ਤੁਹਾਡੇ ਕੋਲ ਹੋ ਗਿਆ ਇੱਕ ਮਹੀਨਾ ਛੇ ਸੱਤ ਦਿਨ ਹੋ ਗਏ।
ਕਿਤੇ ਨਾ ਕਿਤੇ ਇਸ ਤੋਂ ਇੱਥੇ ਆਉਣ ਤੋਂ ਪਹਿਲਾਂ ਡਿਪਰੈਸ਼ਨ ਵੀ ਸੀਗਾ, ਹਾਰੇ ਵੀ ਹੋਈ ਸੀ ਦਿਮਾਗੀ ਤੌਰ ਤੇ।
ਬਹੁਤ ਬਹੁਤ ਜ਼ਿਆਦਾ। ਮੈਂ ਬਿਲਕੁਲ ਹੀ ਮੈਂ ਇਹ ਚੀਜ਼ ਉਹ ਕਰ ਚੁੱਕੀ ਸੀਗੀ ਕਿ ਮੈਂ ਠੀਕ ਹੋਣਾ ਹੀ ਨਹੀਂ।
ਇਹਦਾ ਆ ਜਾਓ। ਹਾਂ, ਅੱਛਾ ਅੱਛਾ, ਇਹ ਮੰਨ ਚੁੱਕੇ ਸੀ, ਚਲੋ ਰਹਿਣ ਦਿਓ। ਅਹ, ਤੁਸੀਂ ਮੰਨ ਚੁੱਕੇ ਸੀ ਮੈਂ ਨਹੀਂ ਠੀਕ ਹੁੰਦੀ ਹੁਣ?
ਹਾਂਜੀ, ਬਿਲਕੁਲ।
ਅੱਛਾ
ਕਿਉਂਕਿ ਮੈਂ ਮਤਲਬ ਦੇਖੋ, ਮੇਰੀ ਸਭ ਤੋਂ ਵੱਡੀ ਪ੍ਰੋਬਲਮ ਫਾਈਨੈਂਸ਼ੀਅਲੀ ਸੀਗੀ।
ਜੀ, ਉਹ ਇਹ ਇਹ ਬਿਮਾਰੀਆਂ ਇਸ ਤਰ੍ਹਾਂ ਦੀ ਹੁੰਦੀਆਂ ਜੀ।
ਹਾਂਜੀ, ਮੇਰੇ ਹਸਬੈਂਡ ਔਰ ਮੈਂ ਦੋਨੋਂ ਹੈਂਡੀਕੈਪਟਡ ਹਾਂ।
ਜੀ।
ਕਮਾਉਂਦੀ ਮੈਂ ਸੀਗੀ, ਬਟ ਮੈਂ ਹੀ ਬੈਠ ਗਈ, ਤਾਂ ਉਹ ਤਾਂ ਹੋਣਾ ਹੀ ਸੀਗਾ। ਮੈਂ ਫਿਰ ਮਤਲਬ
ਹੈਂਡੀਕੈਪ ਭੈਣ ਜੀ ਅ, ਸਰੀਰਕ ਰੂਪ ਤੇ ਥੋੜ੍ਹੇ ਜਿਹੇ ਘੱਟ ਹੋ ਸਕਦੇ ਹੋ, ਲੇਕਿਨ ਜਦ ਦਿਮਾਗੀ ਤੌਰ ਤੇ ਬੰਦਾ ਹਾਰਦਾ ਨਾ, ਹੈਂਡੀਕੈਪ ਬੰਦਾ ਉੱਥੇ ਉਸ ਉਦੋਂ ਹੁੰਦਾ।
ਵੀਰ ਜੀ, ਪਰਸੋਂ ਸਾਨੂੰ ਚੰਡੀਗੜ੍ਹ ਲੈ ਕੇ ਗਏ ਨਾ, ਮਤਲਬ ਇੰਨਾ ਜ਼ਿਆਦਾ ਸਾਨੂੰ ਮਤਲਬ ਇੱਦਾਂ ਲੱਗਿਆ ਕਿ ਸਾਡੇ 'ਚ ਕੋਈ ਕਮੀ ਨਹੀਂ ਹੈਗੀ, ਅਸੀਂ ਠੀਕ ਹਾਂ।
ਅੱਛਾ, ਹੁਣ ਗਏ ਸੀ ਜਦ?
ਹਾਂਜੀ।
ਇਹ ਤਾਂ ਪਰਸੋਂ ਗਏ ਸੀ ਨਾ?
ਹਾਂਜੀ, ਉਹ ਇੰਨੀ ਵਧੀਆ ਰਿਫਰੈਸ਼ਮੈਂਟ ਸੀ ਨਾ ਸਾਡੇ ਲਈ, ਮਤਲਬ ਅਸੀਂ ਕਦੇ ਸੋਚ ਵੀ ਨਹੀਂ ਸੀ ਸਕਦੇ ਵੀ ਅਸੀਂ ਨੋਰਮਲ ਇਨਸਾਨਾਂ 'ਚ ਨੱਚਾਂਗੇ, ਗਾਵਾਂਗੇ, ਉੱਥੇ ਆਪਾਂ ਇੰਜੋਏ ਕਰਾਂਗੇ।
ਜੀ।
ਮਤਲਬ ਉਹ ਚੀਜ਼ਾਂ ਜਿਹੜੀਆਂ ਅਸੀਂ ਇਸ ਕਦੇ ਕਮਰੇ 'ਚੋਂ ਬਾਹਰ ਨਿਕਲ ਕੇ ਕਰਨ ਨਾ ਬਾਰੇ ਸੋਚ ਵੀ ਨਹੀਂ ਸੀ ਸਕਦੇ ਕਿ ਅਸੀਂ ਤਾਂ ਸਰ ਸਿਰਫ ਬਾਲੇ ਹੀ ਗਿਣ ਸਕਦੇ ਸੀਗੇ ਪਏ ਪਏ।
ਵਾਹਿਗੁਰੂ।
ਅਤੇ ਮਤਲਬ ਇਹ ਸੰਸਥਾ ਨੇ ਸਾਨੂੰ, ਮਤਲਬ ਇਹਨਾਂ ਨੂੰ ਕੁਛ ਵੀ ਨਹੀਂ ਲੈਣਾ ਸਾਥੋਂ, ਤੁਸੀਂ ਕੁਛ ਵੀ ਨਹੀਂ ਲੈਣਾ ਸਾਥੋਂ, ਫਿਰ ਵੀ ਤੁਸੀਂ ਸਾਡੇ ਇੰਜੋਏਮੈਂਟ ਦਾ, ਸਾਡੀ ਲਾਈਫ ਦਾ ਇੰਨਾ ਧਿਆਨ ਰੱਖ ਰਹੇ ਆ।
ਤੁਸੀਂ ਤੁਸੀਂ ਭੈਣ ਜੀ ਆਪ ਅੱਛੇ ਹੋ ਹਨਾ।
ਪਰਮਾਤਮਾ ਤੁਹਾਨੂੰ ਰਾਜ਼ੀ ਰੱਖੇ।
ਤੁਹਾਨੂੰ ਉਹ ਪਹਿਲਾ ਦਿਨ ਯਾਦ ਆ ਤਾਂ ਤੁਸੀਂ ਮਿਲੇ ਸੀ, ਇੱਥੇ ਆਏ ਸੀ, ਪਾਠ ਚੱਲ ਰਿਹਾ ਸੀ ਉਸ ਦਿਨ ਨਾ, ਹਨਾ?
ਹੂੰ ਹੂੰ ਹਾਂਜੀ।
ਹਾਂ, ਇਸ ਸੰਡੇ ਵੀ ਹੈਗਾ।
ਅੱਛਾ ਜੀ, ਮੈਂ ਤਾਂ ਵੀਰ ਜੀ ਹਰੇਕ ਸੰਡੇ ਤਿਆਰ ਹੋ ਕੇ ਬੈਠ ਜਾਂਦੀ, ਮੈਨੂੰ ਲੱਗਦਾ ਹਰੇਕ ਸੰਡੇ ਹੁੰਦਾ, ਇਹ ਮੈਨੂੰ ਬੁੱਧੂ ਬਣਾਉਂਦੇ ਆ।
ਸੰਗਤ ਇੱਥੇ ਸੰਗਤ। ਅੱਛਾ।